ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਹੁਣ ਤੱਕ ਅਸੀਂ ਅਨੰਦ ਸਾਹਿਬ ਦੀਆਂ ਉਨੱਤੀ ਪੌੜੀਆਂ ਦੀ ਵਿਚਾਰ ਕੀਤੀ ਹੈ। Today we are going to discuss the thirtieth ਪੌੜੀ। ਅੱਜ ਅਸੀਂ ਤੀਹਵੀਂ ਪੌੜੀ ਦੀ ਵਿਚਾਰ ਕਰਾਂਗੇ। ਇਸ ਪੌੜੀ ਦੀ ਪਹਿਲੀ ਤੁਕ, ਪਹਿਲੀ ਪੰਕਤੀ, first line of this ਪੌੜੀ is "ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ।" ਹੁਣ Gurbani ਦੇ ਵਿੱਚ ਪ੍ਰਮਾਤਮਾ ਨੂੰ, ਰੱਬ ਨੂੰ, ਅੱਲਾ, ਰਾਮ, ਬੜੇ ਸਾਰੇ ਨਾਮ ਉਹ 'ਚ ਯੂਜ਼ ਕੀਤੇ ਨੇ। ਉਹਦੇ 'ਚ ਇੱਕ ਨਾਮ ਹੈ ਹਰ, ਰਾਰੇ ਨੂੰ ਸਿਹਾਰੀ, ਹਰੀ, ਹਰੇਕ ਨੂੰ ਹਰਿਆ ਭਰਿਆ ਕਰਨ ਵਾਲਾ, ਭਾਵ ਜੀਵਨ ਦੇਣ ਵਾਲਾ, ਜਿਹਦੇ ਕਰਕੇ ਅਸੀਂ ਜਿਉਂਦੇ ਹਾਂ, ਹਰੇਕ ਨੂੰ ਹਰਿਆ ਭਰਿਆ ਜੀਵਨ ਦੇਣ ਵਾਲਾ ਉਹ ਪ੍ਰਮਾਤਮਾ ਆਪ ਅਮੁੱਲਕ ਹੈ। ਅਮੁੱਲਕ ਹੁੰਦਾ ਹੈ ਅਨਮੋਲ, ਜਿਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਜਿਹਨੂੰ ਕੋਈ ਪੈਸੇ ਨਾਲ ਖਰੀਦਿਆ ਨਹੀਂ ਜਾ ਸਕਦਾ। ਉਹੀ ਇਸ ਤੁਕ ਵਿੱਚ ਅਮੋਲਕ ਦਾ ਅਰਥ ਵੀ ਦੱਸ ਦਿੱਤਾ, ਮੁੱਲ ਨਾ ਪਾਇਆ ਜਾਏ, ਕਿ ਅਸੀਂ ਮੁੱਲ ਦੇ ਕੇ ਉਹਨੂੰ ਨਹੀਂ ਲੈ ਸਕਦੇ। ਅੱਜ ਜਿੰਨੀ ਦੌੜ ਸਾਡੀ ਹੈ ਸਾਰੇ ਜ਼ਮਾਨੇ ਦੇ ਵਿੱਚ ਧਰਮ ਕਰਮ ਦੇ ਨਾਂ ਤੇ, ਅਸੀਂ ਰੱਬ ਨੂੰ ਖੁਸ਼ ਕਰਨ ਦੀ ਦੌੜ ਵਿੱਚ ਪਏ ਹੋਏ ਹਾਂ। We are chasing, we are running all in all direction in order to please God, in order to buy the blessings of God. ਅਸੀਂ ਰੱਬ ਦੀ ਕਿਰਪਾ ਖਰੀਦਣਾ ਚਾਹੁੰਦੇ ਹਾਂ। ਕੋਈ ਕਿਤੇ ਜਾ ਕੇ ਮੱਥੇ ਟੇਕ ਰਿਹਾ, ਕੋਈ ਕਿਤੇ ਜਾ ਕੇ ਚੜਾਵਾ ਚੜਾ ਰਿਹਾ। We are offering things, money and any other you know such material or even processes. ਬੜੀਆਂ ਸਾਰੀਆਂ ਕਿਰਿਆਵਾਂ, ਕਰਮਕਾਂਡ, ਪੈਸਾ, ਧਨ, ਦੌਲਤ, ਚੀਜ਼ਾਂ ਅਸੀਂ ਦੇ ਰਹੇ ਹਾਂ ਕਿ ਇਹਦੇ ਨਾਲ ਅਸੀਂ ਰੱਬ ਖਰੀਦ ਲਵਾਂਗੇ, ਉਹਦੀ ਕਿਰਪਾ ਖਰੀਦ ਲਵਾਂਗੇ, ਉਹ ਖੁਸ਼ ਹੋ ਜਾਏਗਾ। ਗੁਰੂ ਅਮਰਦਾਸ ਸਾਹਿਬ ਇਸ ਪੌੜੀ ਵਿੱਚ ਸਾਨੂੰ ਐਕਸਪਲੇਨ ਕਰ ਰਹੇ ਨੇ, ਉਹ ਵਿਕਦਾ ਨਹੀਂ, ਵਿਕਾਊ ਨਹੀਂ ਹੈ। ਹਰ ਆਪ ਅਮੁੱਲਕ ਹੈ। ਉਹ ਹਰੀ ਪ੍ਰਮਾਤਮਾ ਜਿਹੜਾ ਸਾਰਿਆਂ ਨੂੰ ਜੀਵਨ ਦੇ ਰਿਹਾ ਹੈ, ਉਹਦਾ ਕੋਈ ਮੁੱਲ ਨਹੀਂ। ਹਰੀ ਪ੍ਰਮਾਤਮਾ ਜੋ ਸਦਾ ਸਾਡੇ ਨਾਲ ਹੈ, ਸਾਰਿਆਂ ਦੇ ਵਿੱਚ ਜੀਵਨ ਰੂਪ ਹੋ ਕੇ ਸ਼ਾਮਲ ਹੈ, ਅਨਮੋਲ ਹੈ। ਉਸ ਦੀ ਕਿਰਪਾ ਦਾ ਮੁੱਲ ਨਹੀਂ ਤਾਰਿਆ ਜਾ ਸਕਦਾ। ਪੈਸੇ ਨਾਲ ਉਹਦੀ ਕਿਰਪਾ ਨਹੀਂ ਲਈ ਜਾ ਸਕਦੀ। ਕੋਈ ਖਾਸ ਤਰ੍ਹਾਂ ਦੇ ਕਰਮ ਕਰਕੇ ਉਹਦੀ ਕਿਰਪਾ ਨਹੀਂ ਲਈ ਜਾ ਸਕਦੀ। The divine Lord who always stays with us, who is the source of our life, because of which we are living, is priceless. His grace cannot be measured, cannot be bought, cannot be, you know, paid for. ਅਗਲੀ ਪੰਕਤੀ ਦੇਖਦੇ ਹਾਂ। ਮੁੱਲ ਨਾ ਪਾਇਆ ਜਾਏ ਕਿਸੇ ਵਿਟਹੁ, ਰਹੇ ਲੋਕ ਵਿਲਲਾਏ। ਵਿਲਲਾਏ, ਤੜਪ ਰਹੇ, ਭੱਜੇ ਫਿਰਦੇ, ਭਟਕ ਰਹੇ। ਦੁਨੀਆ ਲੁਕਾਈ ਜਿਹੜੀ ਹੈ, ਉਹ ਹਰ ਤਰ੍ਹਾਂ ਦੇ ਹੰਬਲੇ ਮਾਰ ਰਹੀ, ਹਰ ਤਰ੍ਹਾਂ ਦਾ ਐਫਰਟ ਕਰ ਰਹੀ, ਹਰ ਤਰ੍ਹਾਂ ਦਾ ਯਤਨ ਕਰ ਰਹੀ ਹੈ ਕਿ ਰੱਬ ਦੀ ਕਿਰਪਾ ਮੈਂ ਖਰੀਦ ਲਵਾਂ, ਇੰਨੇ ਪਾਠ ਕਰਕੇ ਮਿਲ ਜਾਊਗੀ, ਅਖੰਡ ਪਾਠ ਦੇ ਇੰਨੇ ਪੈਸੇ ਦੇ ਕੇ ਮਿਲ ਜਾਊਗੀ, ਫੁੱਲ ਚੜਾ ਕੇ ਮਿਲ ਜਾਊਗੀ, ਪੈਸੇ ਚੜਾ ਕੇ ਮਿਲ ਜਾਊਗੀ। ਬੜਾ ਕੁਝ ਕਰ ਰਹੇ।
ਜਿਹੜੀ ਚੀਜ਼ ਕਰਨ ਵਾਲੀ ਉਹ ਨਹੀਂ ਕੀਤੀ ਜਾ ਰਹੀ। Gurbani ਸਾਨੂੰ ਇਹਨਾਂ ਸਾਰੇ ਫੋਕਟ, ਜਿਨ੍ਹਾਂ ਵਿੱਚੋਂ ਨਿਕਲਣਾ ਕੱਖ ਨਹੀਂ, ਜਿਨ੍ਹਾਂ ਵਿੱਚੋਂ ਕਿਰਪਾ ਨਹੀਂ ਮਿਲਣੀ, ਉਹਨਾਂ ਤੋਂ ਤੋੜ ਕੇ ਸਾਨੂੰ ਉਸ ਪਾਸੇ ਲਾਉਣਾ ਚਾਹੁੰਦੀ ਹੈ ਗੁਰੂ ਦੀ ਬਾਣੀ, ਜਿੱਧਰੋਂ ਸੱਚੀ ਕਿਰਪਾ ਦਾ ਅਸੀਂ ਲੈ ਸਕਾਂਗੇ, ਜਿੱਥੋਂ ਸੱਚੀ ਅਸੀਂ ਕਿਰਪਾ ਲੈ ਪਾਵਾਂਗੇ। ਹਰੀ ਤੇ ਪ੍ਰਮਾਤਮਾ ਸਾਡੇ ਨਾਲ ਹੈ। ਬਾਹਰੋਂ ਪੈਸਾ ਕਿਸੇ ਜਗ੍ਹਾ ਚੜਾ ਕੇ, ਕਿਸੇ ਜਗ੍ਹਾ ਲੂਣ ਬੋਕਰ ਚੜਾ ਕੇ ਅਸੀਂ ਉਹਦੀ ਕਿਰਪਾ ਨਹੀਂ ਲੈ ਸਕਦੇ, ਤਾਂ ਨਾਲ ਹੈ। ਲੰਮੀਆਂ ਲੰਮੀਆਂ ਅਰਦਾਸਾਂ ਬਾਹਰੋਂ ਕਰਕੇ ਅਸੀਂ ਉਹਦੀ ਕਿਰਪਾ ਨਹੀਂ ਲੈ ਸਕਦੇ, ਕਿਉਂਕਿ ਉਹ ਤੇ ਸਾਡੇ ਅੰਦਰ ਹੈ, ਸਾਰਿਆਂ ਅੰਦਰ ਹੈ, ਤਾਂ ਹੀ ਉਹ ਹਰੀ ਹੈ, ਹਰੇਕ ਵਿੱਚ ਹੈ, ਹਰੇਕ ਨੂੰ ਹਰਿਆ ਭਰਿਆ ਕਰ ਰਿਹਾ। ਤੋ ਮੁੱਲ ਨਾ ਪਾਇਆ ਜਾਏ, ਉਹਦਾ ਬਾਹਰੋਂ ਅਸੀਂ ਮੁੱਲ ਨਹੀਂ ਪਾ ਸਕਦੇ, ਅਸੀਂ ਮੁੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਕਰਕੇ ਵਿਰਲਾਏ, ਕਿਸੇ ਵਿੱਟੋਂ ਕਿਸੇ ਵੀ ਤਰੀਕੇ ਦੇ ਨਾਲ ਉਹਦਾ ਮੁੱਲ ਨਹੀਂ ਪਾਇਆ ਜਾਂਦਾ। ਕਿਸੇ ਵੀ ਤਰ੍ਹਾਂ ਸੱਚੇ ਰੱਬ ਦੀ ਮਿਹਰ ਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਸਦੀਆਂ ਤੋਂ ਲੋਕ ਕੋਸ਼ਿਸ਼ ਕਰਦੇ ਰਹੇ ਨੇ, ਵਿਲਲਾਏ, ਤੜਪਦੇ ਰਹੇ ਨੇ, ਭਟਕਦੇ ਰਹੇ ਨੇ, ਇਸੇ ਚੀਜ਼ ਵਿੱਚ ਪਛਤਾਵਿਆਂ ਜੀਂਦੇ ਰਹੇ, ਕਿਸੇ ਤਰ੍ਹਾਂ ਅਸੀਂ ਉਹਦੀ ਕਿਰਪਾ ਲੈ ਲਈਏ, ਕੋਈ ਉਪਰਾਲਾ ਕਰ ਲਈਏ। ਕੋਈ ਜੰਗਲਾਂ 'ਚ ਚਲਾ ਗਿਆ, ਘਰ ਪਰਿਵਾਰ ਛੱਡ ਦਿੱਤਾ, ਸੁੱਖ ਛੱਡ ਦਿੱਤੇ, ਕੋਈ ਤਪੱਸਿਆ ਕਰ ਰਿਹਾ ਅੱਗ ਦੇ ਵਿੱਚ ਬਹਿ ਕੇ, ਬਰਫ਼ ਦੇ ਉੱਤੇ ਬੈਠ ਕੇ ਆਪਣੇ ਸਰੀਰ ਨੂੰ ਗਾਲ ਰਿਹਾ। Gurbani 'ਚ ਸਾਰੀਆਂ ਚੀਜ਼ਾਂ ਬਾਰੇ ਦੱਸ ਦਿੱਤਾ। ਸੋ ਸਦੀਆਂ ਤੋਂ ਲੋਕ ਕੋਸ਼ਿਸ਼ ਕਰ ਰਹੇ ਨੇ ਕਿ ਉਸ ਦੀ ਕਿਰਪਾ ਦਾ ਨੂੰ ਕੋਈ ਮੁੱਲ ਦੇ ਕੇ ਖਰੀਦ ਲਈਏ। ਉਹ ਮੁੱਲ ਅਲੱਗ-ਅਲੱਗ ਤਰੀਕਿਆਂ ਨਾਲ, ਅਸੀਂ ਸਿਰਫ ਪੈਸੇ ਦੀ ਗੱਲ ਨਹੀਂ, ਹੋਰ ਵੀ ਤਰੀਕਿਆਂ ਨਾਲ ਅਸੀਂ ਉਹਦੀ ਕਿਰਪਾ, ਉਹਦੀ ਬਖਸ਼ਿਸ਼, ਉਹਦੀ ਮਿਹਰ ਖਰੀਦਣਾ ਚਾਹੁੰਦੇ ਹਾਂ। ਜਿਹੜੀਆਂ ਚੀਜ਼ਾਂ ਨਾਲ ਉਸ ਤੱਕ ਪੁੱਜਿਆ ਜਾ ਸਕਦਾ ਸੀ, ਉਸ ਪਾਸੇ ਧਿਆਨ ਨਹੀਂ ਦਿੰਦੇ। ਬਾਹਰ ਅਲੱਗ-ਅਲੱਗ ਮੁੱਲ ਅਸੀਂ ਉਹਦੇ ਲਾਏ ਨੇ। ਫਲਾਣੀ ਜਗ੍ਹਾ ਜਾ ਕੇ ਮੱਥਾ ਟੇਕੋ, ਉੱਥੇ ਜਗ੍ਹਾ ਜਾ ਕੇ ਦੀਵਾ ਜਗਾਓ, ਉੱਥੇ ਜਾ ਕੇ ਆਹ ਵਾਲੀ ਕਿਰਿਆ ਕਰੋ, ਉੱਥੇ ਜਾ ਕੇ ਇੰਨੇ ਪੈਸੇ ਦਾ ਪ੍ਰਸ਼ਾਦ ਕਰਾਓ। ਇਹ ਸਭ ਉਹਦੀ ਕਿਰਪਾ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ। No price can ever match the grace of the true God. No price, be it money, be it offerings, be it pilgrimages, be it all those rituals. They cannot be the price for the for the priceless Lord, for the blessings, for the grace of that, that Creator who lives within us, because of whom we are alive. Hari means the source of life in each and everyone around us. People have tried for ages to buy this grace, to buy, to meet that Lord. We are trying. So whatever efforts we are putting outside, we are actually trying to buy that grace, that blessing. ਅਸੀਂ ਜੋ ਕੁਝ ਵੀ ਬਾਹਰੋਂ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਉਹਦਾ ਮੁੱਲ ਤਾਰਨ ਦਾ ਕਰ ਰਹੇ ਹਾਂ ਜੋ ਹੋ ਨਹੀਂ ਸਕਦਾ। ਅਗਲੀ ਪੰਕਤੀ ਦੇਖੀਏ ਜੀ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਹੁਣ ਗੁਰੂ ਅਮਰਦਾਸ ਸਾਹਿਬ ਇੱਥੇ ਸਾਨੂੰ ਇੱਕ ਰਾਹ ਦੱਸਦੇ ਨੇ ਕਿ ਉਸ ਪਰਮਾਤਮਾ ਕੋਲ ਪਹੁੰਚਣਾ, ਉਹਦੀ ਬਖਸ਼ਿਸ਼, ਉਹਦਾ ਮਿਲਾਪ, ਉਹ ਕਿਸੇ ਹੋਰ ਕੋਈ ਮੁੱਲ ਤਾਰ ਕੇ ਤੁਸੀਂ ਨਹੀਂ ਲੈ ਸਕਦੇ। ਬਾਹਰਲੀਆਂ ਜਿਹੜੀਆਂ ਕਿਰਿਆਵਾਂ ਅਸੀਂ ਕਰ ਰਹੇ ਹਾਂ, ਬਾਹਰੋਂ ਜਿਹੜੇ ਵੀ ਅਸੀਂ ਤਰੀਕੇ ਲੱਭ ਰਹੇ ਹਾਂ ਕਿ ਉਹਦੀ ਕਿਰਪਾ ਖਰੀਦ ਲਈਏ, ਇਹਦੇ ਨਾਲ ਇਸ ਵੱਟੇ ਉਹ ਨਹੀਂ ਮਿਲਦਾ, ਸਿਰ ਦੇ ਕੇ ਮਿਲਦਾ। Gurbani 'ਚ ਬਾਰ-ਬਾਰ ਆਉਂਦਾ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟੈ, ਆਪਣਾ ਜੀ, ਆਪਣਾ ਦਿਲ ਦੇ ਕੇ, ਆਪਣਾ ਸਿਰ ਦੇ ਕੇ, ਸਤਿਗੁਰ ਆਗੇ ਸੀਸ ਭੇਟ ਦੇਉ, Gurbani 'ਚ ਬਚਨ ਆਇਆ। ਸੋ ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਐ, ਸਿਰ ਸੌਂਪਣਾ ਪੈਂਦਾ। ਹੁਣ ਸਿਰ ਫਿਰ ਇਹ ਜੋ ਸਰੀਰ ਨਾਲ ਜੁੜਿਆ ਹੋਇਆ ਸਿਰ, ਜੋ ਫਿਜ਼ੀਕਲ ਬਾਡੀ ਨਾਲ ਜੁੜਿਆ ਹੋਇਆ ਹੈੱਡ ਹੈਗਾ, ਇਹਦੀ ਗੱਲ ਨਹੀਂ ਹੋ ਰਹੀ। ਅਸੀਂ ਇਹਦੇ ਤੱਕ ਰਹਿ ਗਏ। ਜਦੋਂ ਅਸੀਂ ਕਿਹਾ ਕਿ ਮੱਥਾ ਟੇਕਣਾ ਹੈ, ਅਸੀਂ ਮੱਥਾ ਇਸੇ ਨੂੰ ਸਮਝ ਲਿਆ ਕਿ ਇਦਾਂ ਜਾ ਕੇ ਥੱਲੇ ਜਾ ਕੇ ਮੱਥਾ ਟੇਕ ਲੈਣਾ ਤੇ ਉਹ ਕਿਰਪਾ ਮਿਲ ਜਾਣੀ। ਤਾਂ ਹੀ ਕਿਸੇ ਗੁਰਦੁਆਰੇ ਵੀ ਜਾਓ ਤੇ ਥਾਂ ਥਾਂ ਤੇ ਲੋਕ ਮੱਥੇ ਟੇਕਦੇ। ਇੱਥੇ ਵੀ ਮੱਥਾ ਟੇਕੋ, ਇਸ ਰੁੱਖ ਨੂੰ ਵੀ ਮੱਥਾ ਟੇਕੋ, ਫਿਰ ਇੱਥੇ ਪਹਿਲਾਂ ਬਾਹਰ ਟੇਕੋ, ਫਿਰ ਗੋਲਕ ਅੱਗੇ ਮੱਥਾ ਟੇਕੋ, ਫਿਰ ਉੱਥੇ ਹਰ ਜਗ੍ਹਾ ਫਿਰ ਮੱਥਾ ਹੀ ਟੇਕਦਾ ਰਹਿ ਜਾਂਦਾ ਬੰਦਾ। ਪਰ ਜਿੱਥੇ ਮੱਥਾ ਟੇਕਣਾ ਸੀ, ਜਿੱਥੇ ਸਿਰ ਦੇਣਾ ਸੀ, ਉੱਥੇ ਦਿੱਤਾ ਹੀ ਨਹੀਂ ਹੈ। ਮੱਥੇ ਵਿੱਚ, ਸਿਰ ਵਿੱਚ ਹੁੰਦੀ ਹੈ ਮੱਤ। ਆਪਣੀ ਮੱਤ ਨੂੰ ਛੱਡਣਾ, ਇਸ ਨੂੰ ਕਹਿੰਦੇ ਨੇ ਸਿਰ ਦੇਣਾ। ਆਪਣੀਆਂ ਚਲਾਕੀਆਂ, ਆਪਣੀ ਜਿੰਨੀ ਸੋਚ ਜਿਹੜੀ ਸਾਨੂੰ ਭਟਕਾ ਰਹੀ ਹੈ, ਉਸ ਨੂੰ ਛੱਡਣਾ, ਉਹਨੂੰ ਕਹਿੰਦੇ ਨੇ ਮੱਥਾ ਟੇਕਣਾ। ਅਸੀਂ ਉਹ ਆਪਣੀ ਮੱਤ ਨਹੀਂ ਛੱਡਦੇ, ਇਹਦਾ ਮਤਲਬ ਅਸੀਂ ਮੱਥਾ ਨਹੀਂ ਟੇਕਦੇ। ਅਸੀਂ ਬਾਹਰੋਂ ਸਰੀਰਕ ਤੌਰ ਤੇ ਆਪਣਾ ਸਿਰ ਦੇ ਰਹੇ ਹਾਂ, ਮੱਥਾ ਟੇਕ ਰਹੇ ਹਾਂ, we are offering our head, but head means the all those thoughts, all that cleverness, all those worldly devices which make us wander here and there, which create that restlessness within us. We need to discard that, get rid of all those ਸਹਿਸ ਸਿਆਣਪਾਂ ਲੱਖ ਹੋਏ, ਉਹਨਾਂ ਤੋਂ ਛੁਟਕਾਰਾ, ਇਹਨੂੰ ਕਹਿੰਦੇ ਨੇ ਸਿਰ ਦੇਣਾ। That's giving your head, that's ਮੱਥਾ ਟੇਕਣਾ। ਉਹਨੂੰ ਹੁੰਦਾ ਮੱਥਾ ਟੇਕਣਾ, ਉਹਨੂੰ ਕਹਿੰਦੇ ਨੇ ਸਿਰ ਦੇਣਾ। ਹੁਣ ਦੇਖੋ, ਇੱਥੇ ਗੁਰੂ ਅਮਰਦਾਸ ਸਾਹਿਬ ਸਾਨੂੰ ਦੱਸ ਰਹੇ ਨੇ, ਇਹ ਕੰਮ ਕਰਨ ਵਾਲਾ ਆ। ਅਸੀਂ ਬਾਹਰੋਂ ਅਜੀ ਸੀਸ ਕੀ ਕੀਮਤ ਦੇਣੀ ਪੜੇਗੀ, ਆਪਣਾ ਸਿਰ ਦੇਣਾ ਪਏਗਾ। ਸਿਰ ਬਾਹਰ ਵਾਲਾ ਨਹੀਂ, ਸਿਰ ਵਿੱਚ ਤੁਹਾਡੀ ਮੱਤ ਹੈ, ਤੁਹਾਡੀ ਸੁਰਤ, ਇਹ ਸਤਿਗੁਰੂ ਨੂੰ, ਇਹ ਸੱਚੇ ਗਿਆਨ ਨੂੰ ਸੌਂਪਣੀ ਹੈ। ਸੱਚਾ ਗਿਆਨ ਉੱਤੇ ਰੱਖਣਾ। ਅਰਦਾਸ ਅਸੀਂ ਕਹਿੰਦੇ ਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਉਹ ਜਿਹੜੀ ਮੱਤ ਹੈ, ਗੁਰੂ ਵਾਲੀ ਮੱਤ, ਉਹਨੂੰ ਉੱਚਾ ਰੱਖਣਾ, ਆਪਣਾ ਮਨ ਨੀਵਾਂ ਰੱਖਣਾ, ਇਹੀ ਸਿਰ ਦੇਣਾ ਹੁੰਦਾ ਹੈ। ਜੇ ਅਸੀਂ ਐਸੇ ਸਤਿਗੁਰ, ਸਤ ਸਦਾ ਰਹਿਣ ਵਾਲਾ ਗੁਰ, ਉਹ ਰੱਬੀ ਗਿਆਨ ਜੋ ਗੁਰੂ ਕੋਲੋਂ ਮਿਲ ਰਿਹਾ ਆ, ਜੋ ਅੰਦਰ ਬੈਠੇ ਪ੍ਰਮਾਤਮਾ ਹਰੀ ਕੋਲੋਂ ਮਿਲ ਰਿਹਾ ਆ, ਸਦਾ ਨਾਲ ਨਿਭਣ ਵਾਲਾ ਗਿਆਨ ਰੂਪ ਪ੍ਰਮਾਤਮਾ ਜਿਹੜਾ ਹੈ ਸਤਿਗੁਰ, ਜੇ ਅਸੀਂ ਇਹਨੂੰ ਮਿਲਦੇ ਹਾਂ, ਭਾਵ ਉਸ ਦੀ ਸਿੱਖਿਆ ਨੂੰ ਸੁਣਦੇ ਮੰਨਦੇ ਹਾਂ, ਤਾਂ ਆਪਣੇ ਅੰਦਰੋਂ ਮੈਂ ਮੇਰੀ ਨੂੰ ਛੱਡ ਕੇ ਹਮੇਸ਼ਾ ਉਸ ਨੂੰ ਸਮਰਪਿਤ ਰਹੀਏ। ਸਮਰਪਣ, ਪੂਰਨ ਸਮਰਪਣ, ਕੰਪਲੀਟ ਸਬਮਿਸ਼ਨ, ਉਹਨੂੰ ਉਹਨੂੰ ਕਹਿੰਦੇ ਨੇ ਸਿਰ ਦੇਣਾ। ਆਪਣੀ ਮੈਂ ਮੇਰੀ ਛੱਡ ਦੇਣੀ, ਨਹੀਂ ਮੈਂ ਤਾਂ ਸਾਡੀਆਂ ਅਰਦਾਸਾਂ ਵਿੱਚ, ਮੈਂ ਜਦੋਂ ਪਹਿਲਾਂ ਕਿਹਾ ਕਿ ਅਰਦਾਸਾਂ ਅਸੀਂ ਕਰ ਰਹੇ ਖੂਬਸੂਰਤ ਲਫ਼ਜ਼ਾਂ ਦੇ ਵਿੱਚ, ਬੜੇ ਵਧੀਆ ਵਧੀਆ ਵਰਡਸ, ਬਿਊਟੀਫੁਲ ਵਰਡਸ ਯੂਜ਼ ਕਰ ਕਰਕੇ ਅਰਦਾਸ ਹੁੰਦੀ ਹੈ।
ਔਰ ਜਿਹੜਾ ਕੋਈ ਬਹੁਤਾ ਸਜਾ ਸਜਾ ਕੇ ਬੋਲਦਾ ਸੀ, ਕਹਿੰਦਾ ਇਹਦੀ ਤੇ ਅਰਦਾਸ ਹੀ ਬੜੀ ਸੋਹਣੀ ਹੈ। ਅੱਖਰਾਂ ਵਿੱਚ ਅਰਦਾਸਾਂ ਨਹੀਂ ਹੁੰਦੀਆਂ। ਜਿਹੜਾ ਗੂੰਗਾ ਹੈ ਉਹ ਕਿੱਦਾਂ ਅਰਦਾਸ ਕਰੇਗਾ? ਇਸੇ ਕਰਕੇ ਸਾਨੂੰ ਅਸੀਂ ਉਸੇ ਟਰੈਪ 'ਚ ਫਸ ਗਏ ਜਿੱਥੋਂ ਸਾਨੂੰ ਗੁਰੂ ਨੇ ਕੱਢਿਆ ਸੀ। ਅਰਦਾਸ, ਅਰਜ਼ ਕਰਨੀ, ਅਰਜ਼ ਗੁਰੂ ਅੱਗੇ ਕਰਨੀ, ਤਾਂ ਗੁਰੂ ਸਾਨੂੰ ਗਿਆਨ ਦੇ ਰਿਹਾ ਹੈ। ਗੁਰੂ ਅੱਗੇ ਇੱਕੋ ਹੀ ਅਰਦਾਸ ਹੋ ਸਕਦੀ ਹੈ, ਸਭ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਨੂੰ ਉਹ ਨਾ ਭੁੱਲੇ। ਹੁਣ ਜੋ ਅਸੀਂ ਬਾਹਰ ਅਰਦਾਸਾਂ ਕਰ ਰਹੇ ਸਾਂ ਕੀਮਤ ਅਦਾ ਕਰਨ ਵਾਲੀਆਂ, ਉਹਦੇ 'ਚ ਤੇ ਡਿਮਾਂਡਾਂ ਹੀ ਬੜੀਆਂ ਆ, ਉਹਦੇ 'ਚ ਤੇ ਮੈਂ ਹੀ ਬੜੀ ਆ। ਮੇਰਾ ਆਹ ਕਾਰਜ ਅੜਿਆ, ਇਹ ਪੂਰਾ ਕਰ ਦੇ, ਮੈਂ ਇਹ ਕਰ ਦੇਵਾਂਗਾ। ਬਾਜ਼ਾਰ ਬਣ ਗਿਆ ਹੈ, ਅਸੀਂ ਕੀਮਤ ਦੇ ਰਹੇ ਹਾਂ। ਮੈਂ ਇੰਨੇ ਅਖੰਡ ਪਾਠ ਕਰਾਵਾਂਗਾ, ਮੇਰਾ ਆਹ ਹੋ ਜੇ। ਹੁਣ ਇਹਦੇ 'ਚ ਕੀ ਕੁਛ ਆਇਆ? ਇੱਕ ਤੇ ਅਸੀਂ ਕੀਮਤ ਦੇ ਰਹੇ ਹਾਂ, ਦੂਜਾ ਮੈਂ, ਮੇਰਾ ਕੰਮ, ਮੇਰਾ ਪੁੱਤਰ, ਮੇਰਾ ਘਰ-ਬਾਰ, ਮੇਰਾ ਬਿਜ਼ਨਸ, ਮੇਰਾ ਕਾਰੋਬਾਰ, ਇਹਦੇ 'ਚ ਤਰੱਕੀ ਦੇ। ਤੇ ਅਰਦਾਸ ਕਿਹੜੀ ਸੀ Gurbani ਵਿੱਚ? ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਹਰੀ ਹਰ ਆਪ ਅਮੁੱਲਕ ਹੈ, ਜਿਹੜਾ ਸਾਰਿਆਂ ਵਿੱਚ ਹੈ, ਮੇਰੇ ਅੰਦਰ ਹੈ, ਮੇਰੇ ਬਾਹਰ ਹੈ, ਹਰ ਥਾਂ ਆ। ਜਿਹੜਾ ਹਰ ਥਾਂ ਹੀ ਹੈ, ਉਹਦੇ ਅੱਗੇ ਮੈਂ ਕਰਕੇ ਅਰਦਾਸ ਕਰਨੀ ਹੀ ਸਭ ਤੋਂ ਵੱਡਾ ਭੁਲੇਖਾ ਆ। ਅਸੀਂ ਮੁੱਲ ਤਾਰਨ ਦੀ ਕੋਸ਼ਿਸ਼ ਕੀਤੀ, ਮੈਂ ਅੱਗੇ ਆ ਗਈ ਸਾਡੀ। ਅਰਦਾਸ ਨੇ ਸਾਨੂੰ ਹਲੀਮੀ 'ਚ ਲੈ ਕੇ ਜਾਣਾ ਸੀ, ਹਲੀਮੀ 'ਚ, ਨਿਮਰਤਾ ਵੱਲ, ਕਿਉਂਕਿ ਅਸੀਂ ਮੱਥਾ ਟੇਕਣਾ ਸੀ। ਮੈਂ ਛੱਡਣੀ ਹੈ। ਤੋ ਸਿਰ ਸੌਂਪਣ ਦਾ ਮਤਲਬ ਹੈ ਆਪਣੇ ਆਪ ਨੂੰ ਮੈਂ ਮੇਰੀ ਨੂੰ ਛੱਡ ਕੇ ਉਸ ਗੁਰੂ ਦੇ ਗਿਆਨ ਨੂੰ ਸਿਰ ਮੱਥੇ ਮੰਨ ਲੈਣਾ, ਜਿਹੜਾ ਸਦਾ ਨਾਲ ਨਿਭਣ ਵਾਲਾ ਹੈ, ਹੋਰ ਕੁਝ ਵੀ ਨਹੀਂ ਹੈ। ਜੇ ਮੈਂ ਅਰਦਾਸ ਦੇ ਵਿੱਚ ਮੇਰਾ ਘਰ-ਬਾਰ, ਮੇਰਾ ਪਰਿਵਾਰ, ਮੇਰਾ ਬਿਜ਼ਨਸ, ਮੇਰਾ ਕਾਰੋਬਾਰ, ਮੇਰੀ ਮੇਰੀ ਖੇਤੀਬਾੜੀ, ਇਹਦੀ ਅਰਦਾਸਾਂ ਕਰ ਰਿਹਾ ਆ, ਇਹ ਸਦਾ ਨਾਲ ਨਿਭਣ ਵਾਲਾ ਕੁਝ ਵੀ ਨਹੀਂ ਹੈ ਬਾਹਰ। Everything outside is temporary, and all those joys and sorrows and pain and suffering associated with all those things is also temporary. ਬਾਹਰੋਂ ਹਰ ਚੀਜ਼ ਟੈਂਪਰੇਰੀ ਹੈ, ਸਦਾ ਰਹਿਣ ਵਾਲੀ ਨਹੀਂ। ਇਸ ਕਰਕੇ ਉਹਨਾਂ ਨਾਲ ਜੁੜਿਆ ਹੋਇਆ ਸੁੱਖ ਅਤੇ ਦੁੱਖ ਉਹ ਵੀ ਟੈਂਪਰੇਰੀ ਹੈ, ਉਹ ਵੀ ਸਦਾ ਰਹਿਣ ਵਾਲਾ ਨਹੀਂ। ਸਦਾ ਨਾਲ ਨਿਭਣ ਵਾਲਾ ਸਤਿਗੁਰੂ, ਉਹਨੂੰ ਮੱਥਾ ਟੇਕੀਦਾ, ਉਹਨੂੰ ਮੰਗੀਦਾ ਆ, ਉਹਦੇ ਵਿੱਚ ਸਮਾਉਣਾ ਹੈ ਤਾਂ ਜੇ ਉਹਦੀ ਕਿਰਪਾ ਲੈਣੀ ਹੈ। ਅਸੀਂ ਕੀਮਤ ਦੇ ਰਹੇ ਹਾਂ, ਮੁੱਲ ਪਾ ਰਹੇ ਹਾਂ ਕਿ ਮੈਂ ਅਰਦਾਸ ਕਰ ਰਿਹਾ, ਮੈਂ ਮੁੱਲ ਪਾ ਰਿਹਾ ਕਿ ਦੇਖੋ ਮੈਂ ਤਾਂ ਬੜੀ ਹਲੀਮੀ ਨਾਲ ਅਰਦਾਸ ਕਰ ਰਿਹਾ, ਮੇਰੀ ਮੰਨ ਲੈ, ਮੈਂ ਇੰਨੇ ਪਾਠ ਕਰ ਲਏ, ਮੇਰੀ ਮੰਨ ਲੈ। ਇਸੇ ਕਰਕੇ ਸਾਡੀ ਇਹ ਸ਼ਿਕਾਇਤ ਤੇ ਕੰਪਲੇਂਟ ਹੋ ਜਾਂਦੀ ਹੈ ਕਿ ਮੈਂ ਤਾਂ ਇੰਨੇ ਪਾਠ ਕਰਦਾ, ਮੇਰੀ ਪੂਰੀ ਨਹੀਂ ਪਈ, ਕਿਉਂਕਿ ਅਸੀਂ ਮੁੱਲ ਲਾ ਲਿਆ ਸੀ ਕਿ ਖਰੇ ਇੰਨੇ ਵਜੇ ਉੱਠ ਕੇ ਇੰਨੇ ਪਾਠ ਕਰਾਂਗਾ ਤੇ ਮੇਰਾ ਆਹ ਕੰਮ ਹੋ ਜਾਏਗਾ, ਮੇਰੇ ਜੀਵਨ 'ਚ ਦੁੱਖ ਨਹੀਂ ਆਏਗਾ। ਆਏਗਾ, ਦੁੱਖ ਅਤੇ ਸੁੱਖ ਸਾਰਿਆਂ ਦੇ ਜੀਵਨ 'ਚ ਆਏਗਾ। ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ, ਇਹ ਇਸ ਚੀਜ਼ ਨਾਲ ਮੈਟਰ ਨਹੀਂ ਕਰਦਾ। ਪਾਠ ਕਰਨਾ, Gurbani ਨੂੰ ਪੜ੍ਹਨਾ, ਧਰਮ ਧਰਮ ਦਾ ਗਿਆਨ ਲੈਣਾ ਇਸ ਕਰਕੇ ਹੁੰਦਾ ਹੈ ਕਿ ਉਹ ਸੁੱਖ ਆਉਂਦਾ ਆ, ਦੁੱਖ ਆਉਂਦਾ ਆ, ਲਾਭ ਹੁੰਦਾ ਆ ਜਾਂ ਹਾਨੀ ਹੁੰਦੀ, ਪ੍ਰੋਫਿਟ ਹੁੰਦਾ, ਲਾਸ ਹੁੰਦਾ, ਉਹਦੇ ਵਿੱਚ ਅਸੀਂ ਇੱਕ ਸਾਰ ਆਨੰਦ ਵਿੱਚ ਜੀਵਣਾ ਕਿਵੇਂ ਹੈ, ਇਹ ਸਿੱਖਣ ਵਾਸਤੇ ਅਸੀਂ Gurbani ਪੜ੍ਹਦੇ ਹਾਂ।
ਕਿ ਸੁੱਖ ਆਵੇ ਤਾਂ ਵੀ ਮੇਰਾ ਧਿਆਨ ਪ੍ਰਮਾਤਮਾ ਵੱਲ ਹੋਵੇ, ਦੁੱਖ ਆਵੇ ਤਾਂ ਵੀ ਮੇਰਾ ਧਿਆਨ ਪ੍ਰਮਾਤਮਾ ਵੱਲ ਹੋਵੇ, ਸੁੱਖ ਜਾਂ ਦੁੱਖ ਵੱਲ ਧਿਆਨ ਨਾ ਹੋਵੇ। ਨਹੀਂ ਤੇ ਕੀ ਹੋਏਗਾ? ਸੁੱਖ ਆਇਆ ਤੇ ਮੈਂ ਨੱਚ ਟੱਪ ਰਿਹਾ ਆ, ਤੇ ਜਦੋਂ ਕੁਝ ਖੁੰਝ ਗਿਆ, ਕੋਈ ਚਲਾ ਗਿਆ ਤੇ ਮੈਂ ਰੋਣ ਲੱਗ ਗਿਆ, ਮੇਰੀਆਂ ਅਰਦਾਸਾਂ ਉਧਰ ਦੀਆਂ ਹੋ ਗਈਆਂ ਫਿਰ। ਤੋ ਹਰ ਵੇਲੇ ਧਿਆਨ, ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਮੇਰਾ ਧਿਆਨ ਹੀ ਉਹਦੇ ਵੱਲ ਹੋਵੇ, ਉਹਦੇ ਹੁਕਮ ਨੂੰ ਮੰਨਣ ਵਿੱਚ ਹੋਵੇ, ਹੁਕਮ ਰਜ਼ਾਈ ਚੱਲਣਾ। ਮੈਂ ਮੇਰੀ ਛੱਡ ਕੇ ਵਿੱਚੋਂ ਆਪ ਗਵਾਏ, ਸਿਰ ਸੌਂਪੀਐ, ਸਿਰ ਮੱਥੇ ਉਸ ਦੀ ਗੱਲ ਨੂੰ ਮੰਨ ਲੈਣਾ। ਇਹ ਹੈ ਕੀਮਤ, ਹੋਰ ਕੋਈ ਨਹੀਂ। ਕਿੰਨੇ ਵਜੇ ਉੱਠੇ, ਕਿੰਨੇ ਪਾਠ ਕੀਤੇ, ਕਿੰਨਾ ਪੈਸਾ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਚੜਾਇਆ, ਕਿੰਨੇ ਲੋਕਾਂ ਨੂੰ ਦਾਨ ਪੁੰਨ ਕੀਤਾ, ਕਿੱਥੇ ਕਿੱਥੇ ਯਾਤਰਾ ਕੀਤੀ, ਇਹ ਕੀਮਤ ਨਹੀਂ ਹੈ। ਇਹਦੇ ਨਾਲ ਉਹ ਪ੍ਰਮਾਤਮਾ ਨਹੀਂ ਮਿਲਦਾ, ਉਹਦੀ ਖੁਸ਼ੀ ਨਹੀਂ ਖਰੀਦੀ ਜਾਂਦੀ। ਅਸੀਂ ਇਹਨਾਂ 'ਚ ਹੀ ਰਹਿ ਗਏ। ਅਸਲ ਕੀਮਤ ਹੈ ਸਿਰ ਦੇਣਾ, ਆਪਣੀ ਮੱਤ ਛੱਡਣੀ, ਉਸ ਸਦਾ ਨਾਲ ਨਿਭਣ ਵਾਲੇ ਗਿਆਨ ਰੂਪ ਪਰਮਾਤਮਾ ਨੂੰ। ਉਹ ਅੰਦਰੋਂ ਵੀ ਗਿਆਨ ਦੇ ਰਿਹਾ ਹੈ, Gurbani ਪੜ੍ਹ ਰਹੇ, ਧਰਮ ਗ੍ਰੰਥ ਪੜ੍ਹ ਰਹੇ, ਉਹੀ ਗਿਆਨ ਅਸੀਂ ਲੈ ਰਹੇ ਹਾਂ। ਉਸ ਅਨੁਸਾਰ ਜੀਉਣਾ, ਉਸ ਤੋਂ ਹਟ ਕੇ ਨਹੀਂ। ਜੋ ਗੁਰ ਕਹੇ ਸੋਈ ਭਲ ਮਾਨੋ। ਜੋ ਗੁਰੂ ਜੋ ਗੁਰੂ ਦੇ ਗਿਆਨ ਨੇ ਮੈਨੂੰ ਕਹਿ ਦਿੱਤਾ, ਇਹੀ ਭਲਾ ਹੈ। ਇਸ ਤੋਂ ਅੱਗੇ ਹੁਣ ਅੱਗੇ ਪਿੱਛੇ ਮੈਂ ਆਪਣੀਆਂ ਚੀਜ਼ਾਂ ਜੋੜਾਂ, ਮੈਨੂੰ ਇਹ ਚਾਹੀਦਾ ਸੀ, ਮੈਂ ਇਸ ਕਰਕੇ ਆਹ ਪਾਠ ਕੀਤਾ, ਇਹ ਤੇ ਕਿਤੇ ਗੁਰੂ ਨੇ ਕਿਹਾ ਹੀ ਨਹੀਂ। Gurbani ਤੇ ਕਿਤੇ ਨਹੀਂ ਲਿਖਿਆ ਤੈਨੂੰ ਇਹ ਚਾਹੀਦਾ ਤੇ ਇੰਨੇ ਪਾਠ ਕਰ ਲੈ, ਤੈਨੂੰ ਇਹ ਚਾਹੀਦਾ ਇੰਨੇ ਵਜੇ ਉੱਠ ਕੇ ਇੱਥੇ ਜਾਈਂ, ਤੈਨੂੰ ਇਹ ਚਾਹੀਦਾ ਉਹ ਵਾਲੇ ਗੁਰਦੁਆਰੇ ਜਾ ਕੇ ਗਿਆਰਾਂ ਸੌ ਰੁਪਏ ਚੜਾ ਦੀਂ, ਕਿਤੇ ਵੀ ਨਹੀਂ ਕਿਹਾ। ਜੇ ਹੈ ਤਾਂ ਲੱਭ ਲਵੋ। ਪੂਰੀ Gurbani 'ਚ ਤਾਂ ਇੱਕ ਹੀ ਸੰਦੇਸ਼ ਆ ਰਿਹਾ ਆ, ਮੇਰੇ ਮਨਾ, ਇਹ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਤੂੰ ਉਹਦੇ ਨਾਲ ਰਹਿ, ਇਹ ਜ਼ਰੂਰੀ ਹੈ। ਤੂੰ ਉਸ ਨੂੰ ਛੱਡ ਕੇ ਬਾਹਰੋਂ ਅਲੱਗ-ਅਲੱਗ ਕਿਰਿਆਵਾਂ ਕਰਕੇ ਉਹਦਾ ਮੁੱਲ ਤਾਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੀ ਕਿਰਪਾ ਖਰੀਦਣ ਦੀ ਕੋਸ਼ਿਸ਼ ਕਰ ਰਿਹਾ। If we find such a Satguru, Satguru is the ever guiding wisdom from divine, that divine which is the true wisdom from within, the voice of that conscience or the wisdom we are getting from Gurbani right now, we must stay surrendered to it forever, giving up ego and possessiveness. That all our ardas, all our puja path, all our rituals, they are being guided by I, me, myself. So that's not the path of self-realization, realization of the divine within. You have to dive in within. You have to surrender, submit, complete submission to that divine wisdom. Then only you can gather that grace which comes from within. ਉਹ ਫਿਰ ਅੰਦਰੋਂ ਹੀ ਮਿਲਣਾ ਹੈ, ਹਮੇਸ਼ਾ ਨਾਲ ਹੀ ਹੈ। Gurbani ਬੜੀ ਕਲੀਅਰ ਹੈ ਇਸ ਚੀਜ਼ ਪਿੱਛੇ, ਕਿਤੇ ਬਾਹਰ ਨਹੀਂ ਮਿਲਣਾ।
ਬਾਹਰ ਜਿੰਨਾ ਅਸੀਂ ਲੱਭਦੇ, ਓਨੇ ਅਸੀਂ ਭਟਕਦੇ ਜਾਂਦੇ ਹਾਂ। ਬਾਹਰ ਟੋਲੇ ਸੋ ਭਰਮ ਭੁਲਾਹੀ, ਭਰਮਾਂ 'ਚ ਪੈ ਜਾਂਦੇ ਹਾਂ। ਇਹ ਸਭ ਭਰਮ ਨੇ, ਯਾਦ ਰੱਖਿਓ। ਬਾਹਰੋਂ ਜਿੰਨੇ ਵੀ ਅਸੀਂ ਕਰਮ ਕਰਕੇ ਰੱਬ ਦੀ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਖਰੀਦਣ ਦੀ ਕੋਸ਼ਿਸ਼ ਕਰ ਰਹੇ ਹਾਂ, ਮੁੱਲ ਪਾ ਰਹੇ ਹਾਂ, ਇਹ ਸਭ ਭਰਮ ਨੇ। ਬਾਹਰ ਟੋਲੇ ਸੋ ਭਰਮ ਭੁਲਾਹੀ, ਹਿਰਦੈ ਸੱਚ ਇਹ ਕਰਨੀ ਸਾਰ, ਹੋਰ ਸਭ ਪਾਖੰਡ ਪੂਜ ਖੁਆਰ। ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਸਭ ਪਖੰਡ, ਪੂਜਾ ਪਾਠ ਬਾਹਰੋਂ ਜੋ ਅਸੀਂ ਕਰ ਰਹੇ, ਸਭ ਪਖੰਡ ਹੈ, ਇਹ ਖੁਆਰੀ ਹੁੰਦੀ ਹੈ, ਕਿਉਂਕਿ ਅੰਦਰ ਸੱਚ ਨਹੀਂ ਹੈ, ਅੰਦਰ ਸਮਰਪਿਤ ਨਹੀਂ ਹੋਏ, ਅੰਦਰ ਸਿਰ ਨਹੀਂ ਦਿੱਤਾ, ਅੰਦਰ ਕੰਪਲੀਟ ਸਬਮਿਸ਼ਨ ਨਹੀਂ ਆਈ ਹੋਈ ਉਸ ਗਿਆਨ ਨੂੰ, ਵਿਜ਼ਡਮ ਨੂੰ, ਜਿਹਦੇ ਆਧਾਰ ਤੇ ਚੱਲਣਾ ਸੀ। ਤਾਂ ਫਿਰ ਬਾਹਰਲੀਆਂ ਕਿਰਿਆਵਾਂ ਸਾਨੂੰ ਭਟਕਾਉਂਦੀਆਂ। ਬਾਹਰ ਟੋਲੇ ਸੋ ਭਰਮ ਭੁਲਾਹੀ, ਬਾਹਰ ਢੂੰਡਨ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਗੁਰੂ ਨੇ ਮੈਨੂੰ ਅੰਦਰ ਦਿਖਾਇਆ, ਬਾਹਰ ਨਹੀਂ। ਜਿੰਨਾ ਬਾਹਰ ਲੱਭਦੇ ਆ, ਬਾਹਰਲੀਆਂ ਜਿੰਨੀਆਂ ਕਿਰਿਆਵਾਂ ਅਸੀਂ ਕਰਦੇ ਹਾਂ, ਯਾਤਰਾਵਾਂ ਕਿੱਧਰ ਉੱਧਰ, ਆਹ ਕਰ ਲਓ, ਫਲਾਣੇ ਨੇ ਆ ਕੇ ਐਦਾਂ ਕਰ ਲਵੋ, ਓਨੇ ਅਸੀਂ ਭਟਕਦੇ ਜਾਂਦੇ ਹਾਂ, ਓਨੇ ਅਸੀਂ ਉਹਦੀ ਕਿਰਪਾ ਤੋਂ ਦੂਰ ਹੁੰਦੇ ਜਾਂਦੇ ਹਾਂ। ਸੋ ਉਹਨੂੰ ਮੈਂ ਮੇਰੀ ਛੱਡ ਕੇ ਉਸ ਗਿਆਨ ਨੂੰ ਸਮਰਪਿਤ ਹੋਣਾ, ਸਿਰ ਦੇਣਾ, ਭਾਵ ਸਿਰ ਮੱਥੇ ਉਸ ਗੱਲ ਨੂੰ ਮੰਨ ਕੇ ਜਿਉਣਾ, to implement implement that wisdom into our own life without that I, me, myself. Then we realize, then we achieve, then we get that grace, that blessings of that divine, which is already within us till we are alive. ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਜਿਹੜਾ ਅਖੀਰ ਤੱਕ ਸਾਡੇ ਨਾਲ ਹੈ, ਉਹਦੇ ਨਾਲ ਮਿਲਾਪ ਇਸ ਤਰ੍ਹਾਂ ਹੋਣਾ ਹੈ, ਕੋਈ ਹੋਰ ਟਿਕਟ ਨਹੀਂ ਹੈਗੀ। ਅਗਲੀ ਪੰਕਤੀ ਦੇਖੋ, ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ। ਜਿਸ ਪ੍ਰਭੂ ਨੇ ਜੀਵਨ ਦਿੱਤਾ ਹੈ, ਜਿਸ ਦਾ ਜੀਉ, one who has blessed us with this beautiful life, ਤਿਸ ਮਿਲ ਰਹੈ, ਉਸ ਦੇ ਹੁਕਮ ਨੂੰ, ਉਹਦੀ ਸਿੱਖਿਆ ਨੂੰ, ਉਹਦੇ ਗਿਆਨ ਨੂੰ ਮਨ ਵਿੱਚ ਵਸਾ ਕੇ ਉਸ ਨੂੰ ਮਿਲ ਸਕੀਦਾ ਹੈ। ਉਦੋਂ ਹੀ ਹਰੀ ਜਿਹੜਾ ਅੰਦਰ ਵਸਿਆ ਹੋਇਆ, ਉਦੋਂ ਹੀ ਮਿਲਦਾ ਜਦੋਂ ਉਹਨੂੰ ਮੰਨੀਏ, ਜਦੋਂ ਸਿਰ ਸੌਂਪਿਆ ਜਾਵੇ, ਜਦੋਂ ਉਹਦੀ ਗੱਲ ਨੂੰ ਸਿਰ ਮੱਥੇ ਮੰਨਿਆ ਜਾਵੇ। The one who has given us this life can be realized by embedding its teachings, its wisdom, that divine wisdom in our minds. Har aap amulak hai, ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਜੀਵਨ ਨੂੰ ਹਰਿਆ ਕਰਨ ਵਾਲਾ, ਹਰੀ ਬਣਾਉਣ ਅਤੇ ਸਦਾ ਰਾਹ ਦੱਸਣ ਵਾਲਾ। ਹਰਿਆਵਲ ਖੁਸ਼ੀ ਦਾ ਪ੍ਰਤੀਕ ਹੈ। ਅੰਦਰ ਜੀਵਨ, ਜਦੋਂ ਰੁੱਖ ਹਰਿਆ ਨਹੀਂ ਰਹਿੰਦਾ ਸੀ, ਕਹਿੰਦੇ ਸ਼ਾਇਦ ਖਤਮ ਹੋ ਗਿਆ, ਸੁੱਕ ਗਿਆ, ਸ਼ਾਇਦ ਮਰ ਗਿਆ, ਖਤਮ ਹੋ ਗਿਆ। It's no more, there's no life in this tree if it's not green, there are no leaves. It appears like that. So greenery, ਹਰਿਆਵਲ ਜਿਹੜੀ ਹੈ, ਉਹ ਜੀਵਨ ਦਾ ਪ੍ਰਤੀਕ ਹੈ, ਲਾਈਫ ਦਾ। ਇਸੇ ਤਰ੍ਹਾਂ ਸੁੱਖ ਦਾ ਵੀ ਪ੍ਰਤੀਕ ਹੈ। ਜਦੋਂ ਬੂਟੇ ਸਰਦੀਆਂ ਤੋਂ ਬਾਅਦ, ਜਦੋਂ ਫਿਰ ਪਤਝੜ ਤੋਂ ਬਾਅਦ ਜਦੋਂ ਨਵੇਂ ਪੱਤੇ ਆਣੇ ਸ਼ੁਰੂ ਹੁੰਦੇ, ਅਸੀਂ ਕਹਿੰਦੇ ਬਸੰਤ ਆ ਗਈ, ਫੁੱਲ ਖਿੜਨਗੇ, ਫਲ ਲੱਗਣਗੇ।
ਤੋ ਉਹ ਜਿਹੜਾ ਸੁੱਖ ਹੈ, ਉਹ ਜਿਹੜਾ ਜੀਵਨ ਹੈ, ਉਹਦਾ ਸਰੋਤ ਪ੍ਰਮਾਤਮਾ ਹੈ। ਇਸੇ ਕਰਕੇ ਉਹਨੂੰ ਹਰਿਆ ਹਰੀ ਨਾਲ ਜੋੜਿਆ। ਹਰੇਕ ਨੂੰ ਹਰਿਆ ਭਰਿਆ ਲਾਈਫ ਵੀ ਦਿੰਦਾ ਹੈ ਤੇ ਸਾਨੂੰ ਉਹ ਗਿਆਨ, ਉਹ ਸੋਝੀ ਵੀ ਦਿੰਦਾ ਹੈ ਜਿਹਦੇ ਨਾਲ ਅਸੀਂ ਆਪਣੇ ਜੀਵਨ ਵਿੱਚ ਬਸੰਤ ਲੈ ਕੇ ਆ ਸਕਦੇ, ਖੁਸ਼ੀਆਂ ਲੈ ਕੇ ਆ ਸਕਦੇ। ਉਹ ਪਰਮਾਤਮਾ ਅਨਮੋਲ ਹੈ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪ੍ਰਭੂ ਕਿਰਪਾ ਨਾਲ ਇਹ ਸਮਝ ਪ੍ਰਾਪਤ ਹੋਈ ਹੈ, ਜਿਨ੍ਹਾਂ ਨੇ ਇਸ ਚੀਜ਼ ਨੂੰ ਸਮਝ ਪਾ ਲਿਆ, ਪੱਲੇ ਪਾ ਲਿਆ, ਉਹ ਭਾਗਾਂ ਵਾਲੇ ਨੇ। ਭਾਗ ਤਿਨਾ ਕੇ, ਉਹਨਾਂ ਨੂੰ ਤੁਸੀਂ ਫੋਰਚੂਨੇਟ ਮੰਨੋ, ਉਹਨਾਂ ਨੂੰ ਤੁਸੀਂ ਭਾਗਾਂ ਵਾਲੇ, ਕਿਸਮਤ ਵਾਲੇ ਮੰਨੋ, ਜਿਨ੍ਹਾਂ ਦੇ ਪੱਲੇ ਇਹ ਗੱਲ ਪੈ ਗਈ ਕਿ ਇਹ ਬਾਹਰਲੀਆਂ ਕਿਰਿਆਵਾਂ ਨਾਲ, ਬਾਹਰਲੇ ਧਨ ਦੌਲਤ ਚੀਜ਼ਾਂ ਨਾਲ, ਹੋਰ ਜੋ ਮੈਂ ਕਰਮਕਾਂਡ ਕਰ ਰਿਹਾ ਇਹਨਾਂ ਨਾਲ ਉਹਦੀ ਕਿਰਪਾ ਨਹੀਂ ਮਿਲਦੀ। ਉਹਦੀ ਕਿਰਪਾ ਉਹਨੂੰ ਆਪਣਾ ਆਪ ਸੌਂਪ ਕੇ ਮਿਲਣੀ ਹੈ। ਫਿਰ ਜਦੋਂ ਉਹਨੂੰ ਆਪਣਾ ਆਪ ਸੌਂਪਿਆ ਹੋਇਆ, ਫਿਰ ਜਿਹੜਾ ਵੀ ਅਸੀਂ ਕਰਮ ਕਰਾਂਗੇ ਉਹ ਭਲਾ ਹੀ ਹੋਏਗਾ। ਜਿਨੇ ਆਪਣਾ ਮਨ ਗੁਰੂ ਗਿਆਨ ਨੂੰ ਸਮਰਪਿਤ ਕਰ ਦਿੱਤਾ, ਜਿਹੜਾ ਪ੍ਰਮਾਤਮਾ ਨੂੰ ਸਮਰਪਿਤ ਹੋ ਗਿਆ, ਉਹਨੂੰ ਸੋਚ ਕੇ ਦਾਨ ਥੋੜੀ ਕਰਨਾ ਪੈਣਾ ਹੈ। ਉਹ ਕਿਸੇ ਦੀ ਮਦਦ ਕਰਨ ਲਈ ਕੋਈ ਸੋਚੇਗਾ ਥੋੜੀ, ਉਹਦੇ ਕੋਲੋਂ ਭਲਾ ਹੀ ਹੋਣਾ, ਉਹਦੇ ਕੋਲੋਂ ਬੁਰਾ ਹੋਣਾ ਹੀ ਨਹੀਂ। ਉਹ ਤੇ ਮਿੱਠ ਬੋਲੜਾ ਹੋ ਜਾਣਾ, ਕੌੜਾ ਬੋਲ ਨਾ ਜਾਣਾ ਹੈ ਉਹਨੇ। ਉਹ ਕਿਸੇ ਨੂੰ ਕੌੜਾ ਬੋਲ ਸਕਦਾ ਜਿਹੜਾ ਸਾਰਿਆਂ 'ਚ ਫਿਰ ਹਰੀ ਨੂੰ ਦੇਖਣ ਲੱਗ ਗਿਆ, ਜਿਹਦਾ ਜੋੜ ਉਸ ਹਰੀ ਨਾਲ ਹੋ ਗਿਆ, ਹਰੇਕ ਨੂੰ ਹਰਿਆ, ਸਾਰਿਆਂ ਵਿੱਚ ਉਹੀ, ਹਰੇਕ ਵਿੱਚ, ਉਹ ਤੇ ਸਾਰਿਆਂ ਨਾਲ ਹੀ ਪ੍ਰੇਮ ਕਰੇਗਾ, ਉਹਨੂੰ ਸਾਰਿਆਂ 'ਚ ਹੀ ਉਹੀ ਦਿਖੇਗਾ, ਉਹ ਸਾਰਿਆਂ ਤੇ ਦਇਆ ਕਰੇਗਾ। ਕੋਈ ਇਹ ਥੋੜੀ ਦੇਖੇਗਾ ਕਿ ਹਾਂ ਆਹ ਚੰਗਾ, ਆਹ ਮਾੜਾ। ਉਹਦੇ 'ਚ ਵਿਤਕਰਾ ਨਹੀਂ ਹੋਏਗਾ ਕਿ ਇਹ ਸਿੱਖ ਹੈ, ਹਿੰਦੂ ਹੈ। ਉਹ ਇਹਨਾਂ ਚੀਜ਼ਾਂ 'ਚ ਪਏਗਾ ਹੀ ਨਹੀਂ। ਉਹਦੇ ਜੀਵਨ 'ਚ ਆਨੰਦ, ਹਰਿਆਵਲ ਹੋਏਗੀ। The divine who refreshes and forever guides this life is priceless. Only the fortunate receive this understanding by his. So I would say, like, it's not rightly written here. Only they are fortunate who realize this. Consider them fortunate. ਉਹਨਾਂ ਨੂੰ ਕਿਸਮਤ ਵਾਲੇ, ਭਾਗਾਂ ਵਾਲੇ ਮੰਨੋ। Consider them fortunate who realize this this truth that his grace, the grace of that creator, that Lord Ram, Khuda, Allah, Waheguru, ਜੋ ਵੀ ਅਸੀਂ ਕਹਿੰਦੇ ਹਾਂ, cannot be bought by outside material or outside rituals or outside whatever I try to do outside in order to please that God. It's by submitting myself to that voice of conscience, that wisdom, that guiding energy from within. The more I go closer to that divine self, the more blissful I become, the more blessed I am. And that's real blessing. It's not outside. ਉਹ ਬਾਹਰ ਨਹੀਂ ਹੈ। The more we indulge in outer acts in order to please God, the more we wander, the more we become restless.
The more we go far and far away from that divine self. ਸੋ ਅਸੀਂ ਆਪਣੇ ਅੰਦਰ ਆਈਏ ਉਸ ਹਰੀ ਵੱਲ, ਜਦੋਂ ਉਹਦੇ ਨਾਲ ਮਿਲਾਪ ਹੁੰਦਾ, ਫਿਰ ਬਾਹਰ ਹਰ ਥਾਂ ਸਾਰਿਆਂ ਵਿੱਚ, everywhere around we realize that one creator. ਫਿਰ ਉਹੀ ਦਿਸਦਾ ਹੈ। ਫਿਰ ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਫਿਰ ਉਹੀ ਉਹ ਹੈ, ਤਬ ਉਹੀ ਉਹ ਇਹ ਨਾ ਹੋਈ। ਫਿਰ ਇਹ ਮੈਂ ਮੇਰੀ ਨਹੀਂ ਰਹਿ ਜਾਂਦੀ, ਫਿਰ ਉਹੀ ਉਹ ਹੈ ਸਾਰਿਆਂ 'ਚ। ਫਿਰ ਜੋ ਬੋਲਾਂਗੇ ਉਹ ਵੀ ਭਲਾ ਹੋਏਗਾ, ਜੋ ਕਰਾਂਗੇ ਉਹ ਵੀ ਭਲਾ ਹੋਏਗਾ। ਫਿਰ ਸਾਡਾ ਜਿਹੜਾ ਥਾਟ ਪ੍ਰੋਸੈਸ ਹੈ, our thoughts as well as our actions will be guided with that purity which is coming from within, from that divine, from that eternal one who resides within us. ਕਿਉਂਕਿ ਅਸੀਂ ਉਹਦੇ ਨਾਲ ਜੁੜੇ, ਫਿਰ ਸਾਡੇ ਬੋਲ, ਬਾਣੀ, ਸੋਚ, ਵਿਚਾਰ, ਵਿਹਾਰ ਜੋ ਵੀ ਅਸੀਂ ਕਰ ਰਹੇ ਹਾਂ, ਉਹਦੇ ਵਿੱਚ ਸੱਚਾਈ, ਉਹਦੇ ਵਿੱਚ ਆਨੰਦ, ਫਿਰ ਅੰਦਰ ਵੀ ਆਨੰਦ ਤੇ ਬਾਹਰ ਵੀ ਆਨੰਦ ਹੋਵੇ। ਗੁਰੂ ਕਿਰਪਾ ਕਰੇ ਸਾਡੇ ਜੀਵਨ 'ਚ ਇਹ ਆਨੰਦ ਆਵੇ, ਅਸੀਂ ਉਸ ਸੱਚੇ ਗੁਰੂ ਪਰਮਾਤਮਾ ਦੇ ਨਾਲ ਜੁੜੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।